Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪ੍ਰਧਾਨ ਮੰਤਰੀ ਨੇ ਪਟਿਆਲਾ ਵਿੱਚ ਕੀਤੀ ਰੈਲੀ, ਕਿਸਾਨਾਂ ਨੂੰ ਰਾਹ ਦੇ ਵਿੱਚ ਰੋਕਿਆ। ਰਾਜਸਥਾਨ ਦੇ ਵਿੱਚ ਪੰਜਾਹ ਡਿਗਰੀ ਨੂੰ ਪਾਰ ਹੋਵੇਗਾ ਤਾਪਮਾਨ। ਡੇਰਾ ਮੁਖੀ ਦੇ ਰਿਸ਼ਤੇਦਾਰ ਜੱਸੀ ਭਾਜਪਾ ਵਿੱਚ ਹੋਏ ਸ਼ਾਮਲ। ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਡੁੱਬੇ ਡੁੱਬ ਗਏ ਤਾਂ ਟੱਬਰ ਨੇ ਖਾਧੀ ਸਲਫਾਸ। ਮਾਇਆਵਤੀ ਕੱਲ ਆਉਣਗੇ ਨਵਾਂ ਸ਼ਹਿਰ। ਨਰਮਾ ਬੀਜਣ ਤੋਂ ਕਿਨਾਰਾ ਕਰਨ ਲੱਗੇ ਪੰਜਾਬ ਦੇ ਕਿਸਾਨ। ਡੇਰਿਆਂ ਤੇ ਵਧੀ ਉਮੀਦਵਾਰਾਂ ਦੀ ਨਿਰਭਰਤਾ, ਗੇੜੇ ਤੇ ਗੇੜਾ ਜਾਰੀ। ਕੇਜਰੀਵਾਲ ਨੇ ਕਿਹਾ, ਮੋਦੀ ਜੀ ਮੇਰੇ ਮਾਂ ਤੇ ਬਾਪ ਨੂੰ ਪਰੇਸ਼ਾਨ ਨਾ ਕਰੋ। ਚੋਣ ਕਮਿਸ਼ਨ ਨੇ ਚੰਨੀ ਨੂੰ ਚੇਤਾਵਨੀ ਦਿੱਤੀ। ਤੇ ਆਖਰੀ ਖਬਰ, ਸੁਖਬੀਰ ਸਿੰਘ ਬਾਦਲ ਨੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਖਤਰਾ ਦੱਸਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਪ੍ਰਧਾਨ ਮੰਤਰੀ ਦੀ ਪਟਿਆਲੇ ਦੀ ਫੇਰੀ ਕਿਵੇਂ ਰਹੀ ਤੇ ਕੀ ਕੁਝ ਹੋਇਆ ਉੱਥੇ, ਕਿਸਾਨਾਂ ਨਾਲ ਕੀ ਵਰਤਾਓ ਕੀਤਾ ਗਿਆ?
ਦੇਖੋ ਜੀ, ਪਹਿਲੀ ਗੱਲ ਤਾਂ ਥਿੰਦ ਸਾਹਿਬ ਇਹ ਆ ਵੀ ਜੇ ਤਾਂ ਫੇਰੀ ਦੇ ਪੱਖ ਤੋਂ ਦੇਖੀਏ ਤੇ ਇਕੱਠ ਦੇ ਪੱਖ ਤੋਂ ਦੇਖੀਏ ਤਾਂ ਫੇਰੀ ਰਹੀ ਵਧੀਆ। ਹੁਣ ਜਿਹੜੀ ਇਹ ਫੇਰੀ ਵੋਟਾਂ ਦੇ ਰੂਪ ਦੇ ਵਿੱਚ ਕਿੰਨੀ ਕੁ ਤਬਦੀਲ ਹੁੰਦੀ ਹੈ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਹਾਂ, ਅੱਜ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਸੀਗਾ, ਜਿਹਨੂੰ ਕਿ ਕਈ ਬੀਜੇਪੀ ਦੇ ਨੇਤਾ ਲੱਖਾਂ ਦੇ ਵਿੱਚ ਕਹਿ ਕੇ ਵਡਿਆਉਂਦੇ ਆ, ਪਰ ਨਹੀਂ, ਇੰਨਾ ਨਹੀਂ ਸੀ। ਹਾਂ, ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਜ਼ਰੂਰ ਸੀ ਤੇ ਚੋਖਾ ਇਕੱਠ ਸੀ। ਇੰਨੀ ਗਰਮੀ ਦੇ ਵਿੱਚ ਪੰਤਾਲੀ ਸਾਢੇ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸੀਗੇ। ਅੱਜ ਇੱਥੇ ਛੇ ਲੋਕ ਸਭਾ ਹਲਕਿਆਂ ਦੇ ਉਮੀਦਵਾਰ ਸਟੇਜ ਦੇ ਉੱਤੇ ਸੀ। ਹੰਸਰਾਜ ਹੰਸ, ਰਵਨੀਤ ਬਿੱਟੂ, ਪਰਮਪਾਲ ਕੌਰ, ਪ੍ਰਨੀਤ ਕੌਰ, ਗੇਜਾ ਰਾਮ ਵਾਲਮੀਕੀ ਤੇ ਇੱਕ ਉਮੀਦਵਾਰ ਹੋਰ। ਸੋ ਅਗਲੀ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਅੱਜ ਇੱਥੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਭਾਸ਼ਣ ਦਿੱਤਾ ਗਿਆ, ਉਹ ਬਿਲਕੁਲ ਅੱਜ ਸੋਹਣੀ ਟੂਟੀ ਵਾਲੀ ਪੱਗ ਬੰਨ੍ਹ ਕੇ ਆਏ ਆ। ਬਿਲਕੁਲ ਉਹਨਾਂ ਨੇ ਅੱਜ ਸੋਹਣੀ ਪੱਗ ਦੇ ਵਿੱਚ ਭਾਸ਼ਣ ਦਿੱਤਾ ਹੈਗਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੇਕਰ ਮੈਂ ਪਹਿਲਾਂ ਪ੍ਰਧਾਨ ਮੰਤਰੀ ਹੁੰਦਾ ਉਸ ਵੇਲੇ ਤਾਂ ਫਿਰ ਕਰਤਾਰਪੁਰ ਸਾਹਿਬ ਹੁਣ ਨੂੰ ਇਧਰਲੇ ਪਾਸੇ ਹੋਣਾ ਸੀ, ਉਹ ਪਰਲੇ ਪਾਰ ਨਹੀਂ ਸੀ ਅਸੀਂ ਰਹਿਣ ਦੇਣਾ। ਉਹਨਾਂ ਨੇ ਅੱਜ ਅਸਲ ਦੇ ਵਿੱਚ ਜਿਹੜੇ ਇਮੋਸ਼ਨ ਆ ਸਿੱਖ ਭਾਈਚਾਰੇ ਦੇ, ਪੰਜਾਬੀਆਂ ਦੇ, ਉਹਨਾਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਕਿਸਾਨੀ ਲਈ ਕਿੰਨੇ ਫਿਕਰਮੰਦ ਆ, ਜਵਾਨੀ ਵਾਸਤੇ ਕਿੰਨੇ ਫਿਕਰਮੰਦ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਅੱਜ ਕੀਤੀਆਂ। ਦੂਜੀ ਗੱਲ ਇਹ ਵੀ ਸੁਨੀਲ ਜਾਖੜ ਨੇ ਕੁਝ ਕੁ ਪੰਜਾਬ ਦੇ ਮੁੱਦੇ ਵੀ ਸਾਹਮਣੇ ਰੱਖੇ ਉਹਨਾਂ ਦੇ। ਅਗਲੀ ਗੱਲ ਇਹ ਕਿ ਕਿਸਾਨ ਆ ਜਿਹੜੇ ਉਹ ਮੋਦੀ ਸਾਹਿਬ ਦੀ ਰੈਲੀ ਦਾ ਵਿਰੋਧ ਕਰਨ ਵਾਸਤੇ ਵੱਡੇ ਪੱਧਰ ਦੇ ਉੱਤੇ ਇਕੱਠੇ ਹੋ ਕੇ ਆ ਰਹੇ ਸੀਗੇ। ਇਹਨਾਂ ਨੂੰ ਕਈ ਕਿਲੋਮੀਟਰ ਪਿੱਛੇ ਹੀ ਰੋਕ ਲਿਆ ਗਿਆ। ਸੜਕਾਂ ਦੇ ਵਿਚਾਲੇ ਟਿੱਪਰ ਖੜੇ ਕਰਕੇ ਮਿੱਟੀ ਵਾਲੇ ਤੇ ਰੇਤ ਵਾਲੇ ਇਹਨਾਂ ਨੂੰ ਰੋਕ ਲਿਆ ਗਿਆ। ਚੱਪੇ ਚੱਪੇ ਤੇ ਪੁਲਿਸ ਸੀਗੀ, ਅੱਗੇ ਨਹੀਂ ਵਧਣ ਦਿੱਤਾ ਗਿਆ। ਸੋ ਪ੍ਰਧਾਨ ਮੰਤਰੀ ਮੋਦੀ ਨੇ ਕੱਲ ਨੂੰ, ਯਾਨੀ ਕਿ ਆਪਾਂ ਸ਼ੁੱਕਰਵਾਰ ਨੂੰ ਤੇ ਇੱਥੇ ਆਉਣਾ ਹੈਗਾ ਜੀ ਜਲੰਧਰ ਦੇ ਪੀਏਪੀ ਗਰਾਊਂਡ ਦੇ ਵਿੱਚ, ਤੇ ਕੱਲ ਨੂੰ ਹੀ ਗੁਰਦਾਸਪੁਰ ਦੇ ਵਿੱਚ ਰੈਲੀ ਕਰਨੀ ਆ ਤੇ ਫਿਰ ਇਹਨਾਂ ਨੇ ਚਲੇ ਜਾਣਾ ਜੀ ਹਿਮਾਚਲ ਪ੍ਰਦੇਸ਼ ਦੇ ਵੱਲ ਜੀ।
ਅੱਛਾ, ਤਾਪਮਾਨ ਕਿੰਨਾ ਕੁ ਹੈ ਪੰਜਾਬ 'ਚ ਕਿੰਨਾ ਤੇ ਰਾਜਸਥਾਨ 'ਚ ਕਿੰਨਾ?
ਰਾਜਸਥਾਨ ਦੇ ਵਿੱਚ ਤਾਂ ਥਿੰਦ ਸਾਹਿਬ ਅੱਜ ਕਮਾਲ ਹੀ ਹੋ ਗਈ ਆ, ਸੰਤਾਲੀ ਪੁਆਇੰਟ ਅੱਠ ਡਿਗਰੀ ਤੱਕ ਟੈਂਪਰੇਚਰ ਹੋ ਗਿਆ ਰਾਜਸਥਾਨ 'ਚ। ਰਾਜਸਥਾਨ ਦਾ ਬਾੜਮੇਰ ਖੇਤਰ ਆ ਜਿਹੜਾ, ਉੱਥੇ ਤਾਂ ਅਠਤਾਲੀਆਂ ਨੂੰ ਹੱਥ ਲਾ ਕੇ ਮੁੜਿਆ ਜੀ ਅੱਜ ਤਾਪਮਾਨ। ਸੰਤਾਲੀ ਪੁਆਇੰਟ ਅੱਠ ਜੇਕਰ ਉੱਥੇ ਆ ਤੇ ਰਾਜਸਥਾਨ ਦੇ ਬਾੜਮੇਰ ਤੋਂ ਪੰਜਾਬ ਕਿਹੜਾ ਇੱਥੇ ਕੋਈ ਦੋ ਹਜ਼ਾਰ ਕਿਲੋਮੀਟਰ ਦੂਰ ਆ, ਨਾਲ ਹੀ ਤਾਂ ਲੱਗਦਾ। ਸੋ ਇਸ ਕਰਕੇ ਜੇ ਭਾਈ ਉੱਥੇ ਆ ਤੇ ਹੋ ਇੱਥੇ ਵੀ ਸਕਦਾ ਉਹਨਾਂ।
ਹੂੰ
ਅੱਜ ਪੰਜਾਬ ਦੇ ਵਿੱਚ ਸਾਢੇ ਪੰਤਾਲੀ, ਛਿਆਲੀ, ਸਾਢੇ ਛਿਆਲੀ ਡਿਗਰੀ ਤੱਕ ਕਈ ਥਾਵਾਂ ਤੇ ਟੈਂਪਰੇਚਰ ਰਿਹਾ। ਸੋ ਪੰਜਾਬ ਦੇ ਵਿੱਚ ਐਤਕੀ ਟੈਂਪਰੇਚਰ ਅਠਤਾਲੀਆਂ ਨੂੰ ਹੱਥ ਲਾ ਕੇ ਮੁੜੂਗਾ ਤੇ ਮੌਸਮ ਵਿਭਾਗ ਨੇ ਅੰਦਾਜ਼ਾ ਪੇਸ਼ ਕੀਤਾ ਜੀ ਕਿ ਰਾਜਸਥਾਨ ਦੇ ਵਿੱਚ ਪੰਜਾਹਾਂ ਨੂੰ ਟੱਚ ਕਰ ਸਕਦਾ ਜੀ।
ਅੱਛਾ, ਜਿਹੜੇ ਡੇਰਾ ਮੁਖੀ ਦੇ ਰਿਸ਼ਤੇਦਾਰ ਨੇ ਜੱਸੀ, ਕੀ ਉਹਨਾਂ ਨੇ ਕਦਮ ਚੁੱਕਿਆ?
ਜਿਹੜੇ ਡੇਰਾ ਸਿਰਸਾ ਮੁਖੀ ਹੈ ਜਿਹੜੇ ਗੁਰਮੀਤ ਰਾਮ ਰਹੀਮ, ਇਹਨਾਂ ਦੇ ਕੁੜਮ ਹੈਗੇ ਹਰਮਿੰਦਰ ਸਿੰਘ ਜੱਸੀ, ਜਿਹੜੇ ਕਿ ਇੱਕ ਵਾਰ ਵਿਧਾਇਕ ਵੀ ਰਹੇ ਆ, ਫਿਰ ਹਾਰੇ ਵੀ ਆ। ਅੱਜ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਆ, ਬੀਜੇਪੀ ਦੇ ਵਿੱਚ ਦਿੱਲੀ ਜਾ ਕੇ ਸ਼ਾਮਲ ਹੋਏ ਆ। ਇਹਨਾਂ ਨੇ ਇਹ ਗੱਲ ਕਹੀ ਆ ਵੀ ਇਸ ਵੇਲੇ ਬਾਕੀ ਜਿਹੜੀਆਂ ਪਾਰਟੀਆਂ ਉਹ ਨਿਕੰਮੀਆਂ ਤੇ ਬੀਜੇਪੀ ਹੀ ਦੇਸ਼ ਦਾ ਤੇ ਪੰਜਾਬ ਦਾ ਕੁਝ ਸੰਵਾਰ ਸਕਦੀ ਆ। ਸੋ ਅੱਜ ਮਲੇਰਕੋਟਲਾ ਤੋਂ ਵੀ ਇੱਕ ਦੋ ਜਿਹੜੇ ਨੇਤਾ ਹੈਗੇ ਆ ਉਹ ਆਮ ਆਦਮੀ ਪਾਰਟੀ 'ਚ ਕੋਈ ਸ਼ਾਮਲ ਹੋ ਗਿਆ, ਕੋਈ ਬੀਜੇਪੀ 'ਚ ਸ਼ਾਮਲ ਹੋਈ ਜਾਂਦਾ। ਮੈਨੂੰ ਕਦੇ ਕਦੇ ਇਉਂ ਲੱਗਦਾ ਥਿੰਦ ਸਾਹਿਬ ਵੀ ਜਿਵੇਂ ਨਾ ਸਤਨਾਜੇ ਦੇ ਵਿੱਚ ਆਪਾਂ ਕਈ ਚੀਜ਼ਾਂ ਸ਼ਾਮਲ ਕਰ ਲੈਂਦੇ ਆ, ਵੀ ਥੋੜੀ ਜਿਹੀ ਸਰੋਂ ਪਾ ਲਓ, ਥੋੜੇ ਜਿਹੀ ਕਣਕ ਪਾ ਲਓ, ਥੋੜੀ ਜਿਹੀ ਮੱਕੀ ਪਾ ਲਓ, ਥੋੜੇ ਜਿਹੇ ਜੌਂ ਪਾ ਲਓ, ਥੋੜੇ ਜਿਹੇ ਚੌਲ ਪਾ ਲਓ, ਏਦਾਂ ਕਰਕੇ ਤੇ ਕੀੜਿਆਂ ਦੇ ਭੌਣ ਦੇ ਉੱਤੇ ਪਾ ਦਿਓ, ਕਹਿ ਦਿੰਦੇ ਲੋਕ ਕਹਿ ਦਿੰਦੇ ਵੀ ਪੁੰਨ ਲੱਗਦਾ। ਇਹ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਵੀ ਸਤਨਾਜਾ ਹੀ ਬਣਾਈ ਜਾਂਦੀਆਂ। ਦੋ ਕੁ ਬੰਦੇ ਅਕਾਲੀ ਦਲ ਦੇ ਚੱਕ ਲਓ, ਦੋ ਕਾਂਗਰਸ ਦੇ ਚੱਕ ਲਓ, ਦੋ ਆਪ ਦੇ ਚੱਕ ਲਓ, ਦੋ ਉਧਰੋਂ ਚੱਕ ਕੇ ਇੱਧਰ ਲਿਆਓ, ਇੱਧਰੋਂ ਦੋ ਚੱਕ ਕੇ ਉੱਧਰ ਲਿਆਓ। ਇਹ ਰਾਜਨੀਤੀ ਪੰਜਾਬ ਦੀ ਸਤਨਾਜਾ ਜਿਹਾ ਬਣ ਕੇ ਰਹਿ ਗਈ ਆ। ਐਤਕੀ ਇਸੇ ਕਰਕੇ ਨੇਤਾਵਾਂ ਦੇ ਉੱਤੇ ਕੋਈ ਬਹੁਤਾ ਭਰੋਸਾ ਨਹੀਂ ਕਰ ਰਿਹਾ ਜੀ।
ਅੱਛਾ, ਪ੍ਰਧਾਨ ਮੰਤਰੀ ਜਿਸ ਤਰ੍ਹਾਂ ਆਏ ਨੇ ਪੰਜਾਬ ਇਲੈਕਸ਼ਨ ਕੈਂਪੇਨ 'ਚ, ਮਾਇਆਵਤੀ ਵੀ ਆ ਰਹੇ ਨੇ?
ਹਾਂ ਬਿਲਕੁਲ ਜੀ, ਕੱਲ ਨੂੰ ਮਾਇਆਵਤੀ ਨੇ ਆਉਣਾ ਜੀ। ਮਾਇਆਵਤੀ ਨੇ ਨਵਾਂ ਸ਼ਹਿਰ ਦੇ ਵਿੱਚ ਰੈਲੀ ਕਰਨੀ ਹੈ। ਬਸਪਾ ਦੇ ਹੱਕ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਵੋਟ ਪਾਉਣ ਦੇ ਲਈ ਸੱਦਾ ਦੇਣਾ। ਮਾਇਆਵਤੀ ਹੋਰੀ ਕਾਫੀ ਲੰਮੇ ਸਮੇਂ ਬਾਅਦ ਪੰਜਾਬ ਦੇ ਵਿੱਚ ਆ ਰਹੇ ਰੈਲੀ ਕਰਨ ਦੇ ਲਈ, ਇਕੱਠ ਨੂੰ ਸੰਬੋਧਨ ਕਰਨ ਦੇ ਲਈ। ਉਹਨਾਂ ਦੇ ਆਉਣ ਦੇ ਨਾਲ ਤੇ ਬਸਪਾ ਨੂੰ ਕਿੰਨਾ ਕੁ ਫਰਕ ਪੈਂਦਾ ਇਹ ਤਾਂ ਵਕਤ ਦੱਸੂਗਾ, ਪਰ ਇਹ ਗੱਲ ਸੱਚੀ ਹੈ ਜੀ ਕਿ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਜਾਂ ਕਹਿ ਦਈਏ ਇੱਕ ਦਹਾਕੇ ਦਾ ਘੱਟੋ ਘੱਟ ਸਮਾਂ ਲਾ ਲਈਏ, ਇਸ ਸਮੇਂ ਦੇ ਵਿੱਚ ਬਸਪਾ ਦਾ ਵੋਟ ਬੈਂਕ ਬਹੁਤ ਖੁਰਿਆ। ਜਿਹੜੀ ਦਲਿਤਾਂ ਦੀ ਦਲਿਤ ਭਾਈਚਾਰੇ ਦੀ ਵੋਟ ਹੈ, ਜਿਹੜੀ ਆਪਾਂ ਕਹਿੰਦੇ ਨੇ ਵੀ ਹਾਥੀ ਵਾਲੀ ਵੋਟ ਹੈ, ਇਹ ਆਮ ਤੌਰ ਦੇ ਉੱਤੇ ਜਿਹੜੇ ਸਾਡੇ ਸਤਿਕਾਰਯੋਗ ਭਾਈਚਾਰਾ ਜਿਹੜਾ ਦਲਿਤ ਭਾਈਚਾਰਾ ਉਹਨੂੰ ਉਹ ਉੱਧਰ ਪਾਉਂਦੇ ਹੁੰਦੇ ਆ। ਪਰ ਲੰਘੇ ਸਮੇਂ ਦੇ ਵਿੱਚ ਬਸਪਾ ਦੀ ਵੋਟ ਨੂੰ ਖੋਰਾ ਲੱਗਾ, ਕੁਝ ਆਪ ਵੱਲ ਚਲੀ ਗਈ, ਕੁਝ ਬੀਜੇਪੀ ਵੱਲ ਗਈ, ਕੁਝ ਕਾਂਗਰਸ ਵੱਲ ਗਈ, ਕੁਝ ਅਕਾਲੀਆਂ ਦੇ ਵੱਲ ਗਈ। ਇਸ ਵੇਲੇ ਜਿਹੜੀ ਪੰਜਾਬ ਦੀ ਅਸਲ ਸਥਿਤੀ ਆ, ਖਾਸ ਕਰਕੇ ਦੁਆਬੇ ਦੇ ਵਿੱਚ ਵੱਧ ਵੋਟ ਬੈਂਕ ਹੈ ਇਹਨਾਂ ਦੀ। ਸੋ ਲੱਗਦਾ ਇਹ ਮੈਨੂੰ ਹਮੇਸ਼ਾ ਹੀ ਰਹਿੰਦਾ ਤੇ ਮੇਰਾ ਖਿਆਲ ਆ ਮੈਂ ਗਲਤ ਵੀ ਨਹੀਂ ਕਿ ਬਸਪਾ ਕਿਸੇ ਨੂੰ ਹਰਾ ਸਕਦੀ ਆ ਪਰ ਆਪ ਜਿੱਤਣ ਦੇ ਰੌਂ ਦੇ ਵਿੱਚ ਨਹੀਂ ਆਉਂਦੀ। ਇਹ ਵੋਟਾਂ ਤੋੜ ਦਿੰਦੀ ਆ ਪਰ ਆਪ ਜਿੱਤਣ ਦੇ ਰੌਂ ਦੇ ਵਿੱਚ ਨਹੀਂ ਆਉਂਦੀ। ਤੇ ਐਤਕੀ ਮੇਰੀ ਇਹ ਧਾਰਨਾ ਕਿੰਨੀ ਕੁ ਪਲਟਦੀ ਹੈ ਸਮਾਂ ਦੱਸੂਗਾ ਜੀ।
ਅੱਛਾ, ਨਰਮਾ ਬੈਲਟ ਦੇ ਵਿੱਚ ਮਾਲਵੇ ਦੀ ਜਿਹੜੀ ਇਹ ਨਰਮਾ ਪੱਟੀ ਹੈ, ਇਹ 'ਚ ਨਰਮਾ ਬੀਜਣ ਤੋਂ ਕਿਉਂ ਕਤਰਾ ਰਹੇ ਨੇ ਕਿਸਾਨ? ਇਹ ਗੁਲਾਬੀ ਸੁੰਡੀ ਕਰਕੇ ਜਾਂ ਹੋਰ ਵਜ੍ਹਾ ਹੋਗੀ ਕੋਈ?
ਗੁਲਾਬੀ ਸੁੰਡੀ ਦੇ ਕਰਕੇ ਥਿੰਦ ਸਾਹਿਬ, ਚਿੱਟੀ ਮੱਖੀ ਦੇ ਕਰਕੇ। ਇਸ ਕਰਕੇ ਕਿਸਾਨ ਕਹਿੰਦੇ ਵੀ ਭਾਈ ਹੁਣ ਨਰਮਾ ਬੀਜਣ ਦਾ ਕੋਈ ਫਾਇਦਾ ਨਹੀਂ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤਾਂ ਛੇ ਛੇ ਸੱਤ ਸੱਤ ਫੁੱਟ ਜਿਹੜੀਆਂ ਨਰਮੇ ਦੀਆਂ ਤੇ ਕਪਾਹ ਦੀਆਂ ਛਿੱਟੀਆਂ ਹੁੰਦੀਆਂ ਸੀ, ਵਿੱਚ ਬੰਦਾ ਖੜਾ ਜਿਹੜਾ ਕੋਈ ਔਰਤ ਖੜੀ ਨਰਮਾ ਚੁਗਦੀ ਸੀ, ਉਹਦਾ ਸਿਰ ਨਹੀਂ ਸੀ ਦਿਸਦਾ।
ਹੂੰ ਹੂੰ
ਟਾਹਣੀਆਂ ਹਿਲਦੀਆਂ ਦੇਖ ਕੇ, ਨਰਮੇ ਦੇ ਬੂਟੇ ਹਿਲਦੇ ਦੇਖ ਕੇ ਪਤਾ ਲੱਗਦਾ ਸੀ ਵੀ ਉੱਥੇ ਕੋਈ ਬੰਦਾ ਹੋਊਗਾ। ਪਰ ਅੱਜ ਦੀ ਤਰੀਕ ਦੇ ਵਿੱਚ ਨਰਮਾ ਹਾਈਬ੍ਰਿਡ ਦਾ ਬਾਉਣਾ, ਉਹਨੂੰ ਭਰਮਾ ਚਲੋ ਟਿੰਡੇ ਵੀ ਲੱਗ ਜਾਂਦੇ ਆ, ਪਰ ਟਿੰਡੇ ਕਾਮਯਾਬ ਨਹੀਂ ਹੁੰਦੇ, ਕਾਣੇ ਪੈ ਜਾਂਦੇ ਉਹਦੇ ਵਿੱਚ, ਗੁਲਾਬੀ ਸੁੰਡੀ ਚਿੱਟੀ ਮੱਖੀ ਨੇ ਮਾਰਤੇ ਕਿਸਾਨ। ਨਰਮਾ ਪੱਟੀ ਆ ਜਿਹੜੀ ਉਹ ਬਿਲਕੁਲ ਨਰਮੇ ਤੋਂ ਸੱਖਣੀ ਹੁੰਦੀ ਜਾਂਦੀ ਆ। ਆ ਹੁਣ ਵੀ ਕਿਸਾਨਾਂ ਨੇ ਇਹ ਗੱਲ ਕਹੀ ਅੱਜ, ਉਹ ਕਹਿੰਦੇ ਜੀ ਅਸੀਂ ਪੰਜ ਏਕੜ ਚ, ਕੋਈ ਕਹਿੰਦਾ ਤਿੰਨ ਏਕੜ ਚ, ਕੋਈ ਕਹਿੰਦਾ ਦੋ ਏਕੜ ਦੇ ਵਿੱਚ ਅਸੀਂ ਨਰਮਾ ਬੀਜਦੇ ਹੁੰਦੇ ਸੀ, ਐਤਕੀ ਹੱਥ ਖੜੇ ਆ। ਕਿਸਾਨ ਇਹ ਗੱਲ ਕਹਿੰਦੇ ਆ ਵੀ ਸਾਡੀ ਠੇਕੇ ਦੀ ਜਿਹੜੀ ਰਕਮ ਆ ਉਹ ਵੀ ਨਹੀਂ ਪੂਰੀ ਹੁੰਦੀ, ਤੇ ਅਸੀਂ ਜਾਈਏ ਤਾਂ ਕਿਹੜੇ ਪਾਸੇ ਜਾਈਏ, ਸਾਡਾ ਨਰਮੇ ਦਾ ਬੀਜ ਵੀ ਨਹੀਂ ਪੂਰਾ ਹੁੰਦਾ, ਸਾਡੀ ਟਰੈਕਟਰ ਦੀ ਜਿਹੜੀ ਆ ਉਹ ਤੇਲ ਦਾ ਖਰਚਾ ਵੀ ਨਹੀਂ ਪੂਰਾ ਹੁੰਦਾ, ਅਸੀਂ ਕਿਹੜੇ ਪਾਸੇ ਨੂੰ ਜਾਈਏ ਜੀ।
ਅੱਛਾ ਟਹਿਣਾ ਜੀ, ਵੋਟਾਂ ਦੇ ਵਪਾਰੀਆਂ ਦਾ ਕਿਹੜੇ ਕਿਹੜੇ ਡੇਰਿਆਂ 'ਚ ਵੱਧ ਭੀੜ ਹੈ?
ਜਿਹੜੇ ਸਾਰੇ ਹੀ ਉਮੀਦਵਾਰ ਆ ਨਾ ਉਹ ਵੱਖ-ਵੱਖ ਡੇਰਿਆਂ 'ਚ ਜਾ ਰਹੇ ਆ। ਮੈਂ ਦੋ ਤਿੰਨ ਦਿਨ ਪਹਿਲਾਂ ਹੈਰਾਨ ਹੋ ਗਿਆ, ਫਿਲੌਰ ਦੇ ਇੱਕ ਡੇਰੇ ਦੇ ਵਿੱਚ ਇੱਕ ਕੌਂਸਲਰ ਨੂੰ ਇੱਕ ਪਾਰਟੀ 'ਚ ਸ਼ਾਮਲ ਕੀਤਾ ਗਿਆ। ਮਤਲਬ ਕੁਝ ਡੇਰਿਆਂ ਦੇ ਜਿਹੜੇ ਪ੍ਰਬੰਧਕ ਆ, ਕੁਝ ਡੇਰਿਆਂ ਦੀ ਮੈਨੇਜਮੈਂਟ ਵਾਲੇ ਬੰਦੇ ਇੱਕ ਤੋਂ ਦੂਜੇ ਪਾਸੇ ਲਿਆਉਣ 'ਚ ਵੀ ਯੋਗਦਾਨ ਪਾਉਣ ਲੱਗ ਪਏ ਆ। ਸਿਰਸੇ ਵਾਲੇ ਡੇਰੇ ਦੇ ਨਾਲ ਜੁੜੇ ਹੋਏ ਭਗਤ ਆ ਜਿਹੜੇ, ਉਹ ਇਸ ਇਸ਼ਾਰੇ ਦੀ ਉਡੀਕ ਦੇ ਵਿੱਚ ਆ ਵੀ ਜਿੱਧਰ ਕਹਿਣਗੇ ਪਿਤਾ ਜੀ ਦੇ ਪ੍ਰਬੰਧਕ ਆਪਾਂ ਉਧਰ ਨੂੰ ਤੁਰ ਪੈਣਾ। ਬਿਆਸ ਵਾਲੇ ਡੇਰੇ ਦੇ ਵਿੱਚ ਐਤਕੀ ਸਾਰੀਆਂ ਸਿਆਸੀ ਪਾਰਟੀਆਂ ਦੇ ਉਮੀਦਵਾਰ ਜਾ ਰਹੇ ਆ ਤੇ ਉਹ ਆਪਣੀ ਫੋਟੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਖਿਚਵਾ ਕੇ ਆਪੇ ਹੀ ਅਖਬਾਰਾਂ ਦੇ ਵਿੱਚ ਛਪਵਾ ਰਹੇ, ਤਾਂ ਜੋ ਇਸ਼ਾਰਾ ਲੱਗ ਜੇ ਵੀ ਭਾਈ ਤੁਹਾਡੇ ਬਾਬਾ ਜੀ ਜਾਂ ਜਿਹੜੇ ਸਾਡੇ ਬਾਬਾ ਜੀ ਆ ਉਹ ਮੇਰੇ ਪੱਖ ਦੇ ਵਿੱਚ ਆ। ਉਧਰੋਂ ਬੱਲਾਂ ਵਾਲੇ ਡੇਰੇ ਦੇ ਨਾਲ ਜੁੜੀ ਹੋਈ ਜਿਹੜੀ ਆ ਵੋਟ, ਉਹਦੇ ਵਾਸਤੇ ਵੱਖ-ਵੱਖ ਜਿਹੜੇ ਉਮੀਦਵਾਰ ਉਧਰਲੇ ਪਾਸੇ ਜਾ ਰਹੇ ਆ। ਸੋ ਇਸ ਵੇਲੇ ਪੰਜਾਬ ਦੇ ਉਮੀਦਵਾਰਾਂ ਦੀਆਂ ਗੱਡੀਆਂ ਜਿਹੜੀਆਂ ਉਹ ਬਿਲਕੁਲ ਘੂਕਾਂ ਪਾਉਂਦੀਆਂ ਜਾਂਦੀਆਂ ਡੇਰਿਆਂ ਦੇ ਵੱਲ, ਤੇ ਡੇਰਿਆਂ ਦੇ ਵਿੱਚੋਂ ਅਸ਼ੀਰਵਾਦ ਲੈਣ ਦੀ ਕਾਹਲ ਹੈਗੀ ਹੈ ਜੀ।
ਸਰਸਾ ਡੇਰੇ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਜਿਹੜੇ ਨੁਮਾਇੰਦੇ ਜਾਂ ਕਾਰਕੁਨ ਨੇ ਉਹ ਕੁਝ ਘੰਟੇ ਪਹਿਲਾਂ ਹੀ ਘੁੰਮ ਜਾਂਦੇ ਸਾਰੇ ਵੋਟਰਾਂ ਕੋਲੇ ਤੇ ਵੋਟਰ ਰਾਤੋਂ ਰਾਤ ਬਦਲ ਜਾਂਦੇ ਆ। ਬਾਕੀ ਡੇਰੇ ਕਿਵੇਂ ਆਪਰੇਟ ਕਰਦੇ ਆ?
ਦੇਖੋ ਜੀ, ਜਿਹੜਾ ਤਾਂ ਹੈਗਾ ਬਿਆਸ ਵਾਲਾ ਡੇਰਾ, ਉਹ ਰਾਜਨੀਤੀ ਦੇ ਵਿੱਚ ਬਿਲਕੁਲ ਦਿਲਚਸਪੀ ਨਹੀਂ ਲੈਂਦੇਗੇ।
ਹੂੰ
ਉਹਨਾਂ ਦੇ ਵੱਲੋਂ ਹਮੇਸ਼ਾ ਇਹ ਗੱਲ ਕਹੀ ਜਾਂਦੀ ਆ। ਪਿਛਲੇ ਦਿਨੀਂ ਇੱਕ ਸਤਸੰਗ ਹੋਈ ਆ ਜੀ ਬਿਆਸ ਡੇਰੇ ਦੇ ਵਿੱਚ, ਉੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਕਿਹਾ ਵੀ ਅਸੀਂ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਦਾ ਸਤਿਕਾਰ ਕਰਦੇ ਹਾਂ ਤੇ ਉਹਨਾਂ ਨੂੰ ਪਿਆਰ ਕਰਦੇ ਹਾਂ, ਤੇ ਵੋਟ ਦੇ ਲਈ ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਤੁਸੀਂ ਵੋਟ ਸਾਰੇ ਜਣੇ ਪਾਇਓ ਜ਼ਰੂਰ ਤੇ ਜਿਹਨੂੰ ਮਰਜ਼ੀ ਪਾਇਓ। ਇਹ ਉਹਨਾਂ ਦਾ ਮੈਨੂੰ ਇੱਕ ਚੰਗਾ ਪੱਖ ਲੱਗਦਾ ਵੀ ਉਹ ਸਿਆਸੀ ਤੌਰ ਦੇ ਉੱਤੇ ਕਿਸੇ ਵੀ ਪਾਰਟੀ ਦੇ ਪੱਖ ਦੇ ਵਿੱਚ ਭੁਗਤਣ ਵਾਸਤੇ ਕਿਸੇ ਨੂੰ ਨਹੀਂ ਕਹਿੰਦੇ। ਪਰ ਜਿਹੜਾ ਸਿਰਸੇ ਵਾਲਾ ਡੇਰਾ, ਉਹਦੇ ਨਾਲ ਸਮੇਂ-ਸਮੇਂ ਤੇ ਜੁੜਦੀ ਰਹੀ ਹੈ ਗੱਲ ਵੀ ਭਾਈ ਉਧਰੋਂ ਇਸ਼ਾਰਾ ਹੁੰਦਾ, ਉਹ ਇਸ਼ਾਰੇ ਦੇ ਕਰਕੇ ਕਈ ਵਾਰ ਸਰਕਾਰਾਂ ਬਣਦੀਆਂ ਤੇ ਢਹਿੰਦੀਆਂ ਵੀ ਰਹੀਆਂ ਤੇ ਗੁਰਮੀਤ ਰਾਮ ਰਹੀਮ ਨੂੰ ਬਾਹਰ ਆਉਣ ਦਾ ਮੌਕਾ ਵੀ ਮਿਲਦਾ ਰਿਹਾ। ਸੋ ਐਤਕੀ ਵੀ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਇਸ਼ਾਰਾ ਹੋਊਗਾ। ਹਾਲਾਂਕਿ ਸਿਰਸੇ ਵਾਲਿਆਂ ਨੇ ਆਪਣਾ ਰਾਜਨੀਤਿਕ ਢਾਂਚਾ, ਰਾਜਨੀਤਿਕ ਵਿੰਗ ਭੰਗ ਕਰਤਾ ਸੀਗਾ, ਪਰ ਕਹਿੰਦੇ ਵੀ ਸਲਾਬਤਪੁਰੇ ਵਾਲੇ ਡੇਰੇ ਦੇ ਵਿੱਚ ਇਸ ਵੇਲੇ ਫੇਰ ਉਮੀਦਵਾਰ ਜਾ ਰਹੇ।
ਤੇ ਬਾਕੀ ਕੇਜਰੀਵਾਲ ਨੇ ਪ੍ਰਧਾਨ ਮੰਤਰੀ ਨੂੰ ਕੀ ਅਪੀਲ ਕੀਤੀ ਹੈ?
ਉਹਨਾਂ ਨੇ ਅੱਜ ਅਪੀਲ ਕੀਤੀ ਹੈ ਜੀ ਕਿ ਕਿਰਪਾ ਕਰਕੇ ਮੇਰੀ ਮਾਤਾ, ਪਿਤਾ ਤੇ ਪਤਨੀ ਦੇ ਕੋਲੋਂ ਪੁੱਛਗਿੱਛ ਨਾ ਕੀਤੀ ਜਾਵੇ, ਉਹਨਾਂ ਨੂੰ ਬੇਇੱਜ਼ਤ ਨਾ ਕੀਤਾ ਜਾਵੇ, ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਦਾ ਮਾਮਲਾ ਜਿਹੜਾ, ਵਿਭਵ ਕੁਮਾਰ ਬਨਾਮ ਸਵਾਤੀ ਮਾਲੀਵਾਲ, ਇਸ ਮਾਮਲੇ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਨਵਾਂ ਮੋੜ ਆ ਰਿਹਾ। ਤੇ ਦੂਜੀ ਗੱਲ ਇਹ ਹੈ ਜੀ ਕਿ ਅੱਜ ਸਵਾਤੀ ਮਾਲੀਵਾਲ ਨੇ ਗੱਲ ਕਹੀ ਆ, ਇੱਕ ਟੀਵੀ ਨੂੰ ਇੰਟਰਵਿਊ ਦਿੱਤੀ ਉਹਨਾਂ ਨੇ, ਆ ਜਿਹੜਾ ਘਟਨਾਕ੍ਰਮ ਵਾਪਰਿਆ ਉਸ ਤੋਂ ਬਾਅਦ ਸਿੰਘ ਸਾਹਿਬ ਪਹਿਲੀ ਵਾਰ ਉਹਨਾਂ ਨੇ ਇੰਟਰਵਿਊ ਦਿੱਤੀ ਆ, ਤੇ ਉਹਨਾਂ ਨੇ ਇੱਕ ਗੱਲ ਕਹੀ, ਉਹ ਕਹਿੰਦੇ ਜੀ ਦੇਖੋ ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਮੇਰੇ ਕੱਪੜੇ ਖਿੱਚੇ ਆ, ਮੈਨੂੰ ਬੇਇੱਜ਼ਤ ਕੀਤਾ, ਮੈਨੂੰ ਕੁੱਟਿਆ ਗਿਆ ਤੇ ਕਿਸੇ ਨੇ ਵੀ ਉੱਥੇ ਛੁਡਵਾਇਆ ਨਹੀਂ। ਤੇ ਸੀਐਮ ਹਾਊਸ ਦੇ ਵਿੱਚ ਹੀ ਅਰਵਿੰਦ ਕੇਜਰੀਵਾਲ ਸੀਗੇ, ਉਦੋਂ ਕਿਤੇ ਬਾਹਰ ਨਹੀਂ ਸੀ ਗਏ। ਜਦ ਕਿ ਕੇਜਰੀਵਾਲ ਹੋਰੀਂ ਇਹ ਗੱਲ ਕਹਿੰਦੇ ਵੀ ਘਟਨਾਕ੍ਰਮ ਦੇ ਮੌਕੇ ਮੈਂ ਉੱਥੇ ਨਹੀਂ ਸੀ, ਮੈਂ ਉੱਥੇ ਨਹੀਂ ਸੀ ਤੋਂ ਭਾਵ ਇਹ ਆ ਵੀ ਭਾਈ ਉਹ ਦੂਜੇ ਕਮਰੇ 'ਚ ਸੀ, ਜਾਂ ਉਹ ਸੀਐਮ ਹਾਊਸ ਦੇ ਵਿੱਚ ਹੀ ਨਹੀਂ ਸੀ, ਜਾਂ ਉਹ ਪਿੱਠ ਘੁਮਾਈ ਖੜੇ ਸੀ, ਜਾਂ ਇਹ ਗੱਲ ਵੈਸੇ ਬਣਾ ਦਿੱਤੀ ਗਈ ਆ। ਤੇ ਅਗਲੀ ਗੱਲ ਇਹ ਜੀ ਕਿ ਇੱਕ ਮਿੰਟ ਤੇ ਕੁਝ ਸਕਿੰਟ ਦੀ ਵੀਡੀਓ ਦੇ ਵਿੱਚ ਕੇਜਰੀਵਾਲ ਨੇ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਤੁਹਾਡਾ ਰੌਲਾ ਮੇਰੇ ਨਾਲ ਹੋ ਸਕਦਾ, ਮੇਰੇ ਟੱਬਰ ਦੇ ਜੀਆਂ ਨੂੰ ਪੁੱਛਗਿੱਛ ਵਿੱਚ ਸ਼ਾਮਲ ਨਾ ਕੀਤਾ ਜਾਵੇ।
ਹੂੰ ਹੂੰ ਸੋ ਆਹ ਤਾਂ ਬੜੀ ਵੱਡੀ ਟ੍ਰੈਜਡੀ ਹੋਈ ਹੈ ਕਿ ਸਾਰੇ ਟੱਬਰ ਨੇ ਸਲਫਾਸ ਖਾ ਲਈ। ਹੋਇਆ ਕੀ ਸੀ?
ਦੇਖੋ ਜੀ, ਇੱਥੇ ਇਹ ਖਬਰ ਆਈ ਜੀ ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵੱਲੋਂ। ਇੱਥੇ ਜਿਹੜੀ ਜਾਣਕਾਰੀ ਮਿਲੀ ਹੈ ਉਹ ਇਹ ਹੈ ਜੀ ਕਿ ਪੂਰੇ ਟੱਬਰ ਦੇ ਵੱਲੋਂ ਸਲਫਾਸ ਖਾਧੀ ਗਈ। ਚਲੋ ਪੂਰਾ ਟੱਬਰ ਤਾਂ ਕਹਿੰਦੇ ਵੀ ਦੋ ਛੋਟੇ ਛੋਟੇ ਬੱਚੇ ਵੀ ਸੀਗੇ, ਬੱਚਿਆਂ ਨੇ ਤਾਂ ਚਲੋ ਆਪ ਨਹੀਂ ਸਲਫਾਸ ਖਾਧੀ ਹੋਣੀ, ਮਾਂ-ਬਾਪ ਨੇ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਖਵਾਈ ਹੋਣੀ ਹੈ। ਇਹ ਸ਼ੇਅਰ ਮਾਰਕੀਟ ਦੇ ਵਿੱਚ ਅਮਿਤ ਨਾਂ ਦਾ ਬੰਦਾ ਪੈਸੇ ਲਾਉਂਦਾ ਹੁੰਦਾ ਸੀ, ਅਮਨ ਨਾਂ ਦਾ ਬੰਦਾ, ਤੇ ਉਹਨੂੰ ਕਦੇ ਸ਼ੇਅਰ ਮਾਰਕੀਟ ਕਿਉਂਕਿ ਕਦੇ ਡਾਊਨ ਹੋ ਜਾਂਦੀ ਹੈ ਕਦੇ ਅਪ ਹੋ ਜਾਂਦੀ ਹੈ, ਤੇ ਸ਼ੇਅਰ ਮਾਰਕੀਟ ਦੇ ਵਿੱਚ ਲੱਗੇ ਜਿਹੜੇ ਪੈਸੇ ਡੁੱਬ ਗਏ। ਕਹਿੰਦੇ ਵੀ ਪਰੇਸ਼ਾਨੀ ਦੇ ਵਿੱਚ ਆ ਗਏ, ਮੀਆਂ ਬੀਵੀ ਨੇ ਤੇ ਬੱਚਿਆਂ ਨੇ, ਇਹਨਾਂ ਚਾਰਾਂ ਜਣਿਆਂ ਨੇ ਸਲਫਾਸ ਖਾ ਲਈ। ਤੇ ਬਾਅਦ ਦੇ ਵਿੱਚ ਪਤਾ ਲੱਗਾ ਜੀ ਦੋਵੇਂ ਬੱਚੇ ਤੇ ਘਰਵਾਲੀ ਦੀ ਤਾਂ ਮੌਤ ਹੋ ਗਈ ਹੈ, ਤੇ ਆਪ ਜਿਹੜਾ ਘਰ ਦਾ ਮਾਲਕ ਹੈ, ਇਹ ਪਰਿਵਾਰ ਦਾ ਮੁਖੀ ਹੈ ਜਿਹੜਾ, ਉਹ ਇਸ ਵੇਲੇ ਹਸਪਤਾਲ ਦੇ ਵਿੱਚ ਕਾਫੀ ਗੰਭੀਰ ਹੈ ਜੀ।
ਬਾਕੀ ਚੋਣ ਕਮਿਸ਼ਨ ਨੇ ਚੰਨੀ ਨੂੰ ਕੀ ਵਾਰਨਿੰਗ ਦਿੱਤੀ ਹੈ?
ਚੰਨੀ ਸਾਹਿਬ ਜਲੰਧਰ ਤੋਂ ਉਮੀਦਵਾਰ ਆ ਜੀ ਕਾਂਗਰਸ ਦੇ, ਤੇ ਚੰਨੀ ਸਾਹਿਬ ਨੇ ਪਿਛਲੇ ਦਿਨੀ ਇਹ ਗੱਲ ਕਹੀ ਸੀ ਵੀ ਪੁੰਛ ਸੈਕਟਰ ਦੇ ਵਿੱਚ ਵੀ ਇੱਕ ਸਟੰਟਬਾਜ਼ੀ ਕੀਤੀ ਗਈ ਸੀਗੀ ਬੀਜੇਪੀ ਦੇ ਵੱਲੋਂ। ਬੀਜੇਪੀ ਤਾਂ ਸਟੰਟ ਕਰਨ ਦੇ ਵਿੱਚ ਮਾਹਰ ਆ, ਚੋਣਾਂ ਦੇ ਮੌਕੇ ਬੀਜੇਪੀ ਨੂੰ ਇਹੋ ਜਿਹੇ ਸਟੰਟ ਬੜੇ ਸੁੱਝਦੇ, ਉਹਨਾਂ ਨੇ ਇਹ ਗੱਲਾਂ ਕਹੀਆਂ ਸੀ। ਇਸ ਗੱਲ ਦੇ ਉੱਤੇ ਬੀਜੇਪੀ ਨੇ ਇਤਰਾਜ਼ ਵੀ ਬੜਾ ਕੀਤਾ ਸੀ ਤੇ ਚੋਣ ਕਮਿਸ਼ਨ ਨੇ ਸਪਸ਼ਟੀਕਰਨ ਮੰਗਿਆ ਹੈਗਾ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਕੋਲੋਂ ਵੀ ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਤੇ ਕਿਹੜੇ ਕਾਰਨ ਕਰਕੇ ਕਹਿੰਦੇ ਹੋ। ਤੇ ਵੇਹਨੇ ਵੀ ਹੁਣ ਚੰਨੀ ਸਾਹਿਬ ਕੀ ਉੱਤਰ ਦਿੰਦੇ ਆ। ਦੇਖੋ ਜੀ, ਅੱਜ ਸਿਰਫ ਤੇ ਸਿਰਫ ਸੱਤ ਦਿਨ ਰਹਿ ਗਏ ਆ, ਸੱਤਵੇਂ ਦਿਨ ਅੱਜ ਤੋਂ ਬਾਅਦ ਸੱਤਵੇਂ ਦਿਨ ਵੋਟਾਂ ਪੈ ਜਾਣੀਆਂ। ਚਲੋ ਤੁਸੀਂ ਅੱਜ ਚੌਵੀ ਤਰੀਕ ਹੀ ਮੰਨੋ ਤੇ ਸੱਤਵੇਂ ਦਿਨ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਵੋਟਾਂ ਪੈ ਜਾਣੀਆਂ। ਸੋ ਵੇਹਨੇ ਭਾਈ ਕੀ ਬਣਦਾ। ਪਰ ਇਹ ਆ ਵੀ ਚੋਣ ਕਮਿਸ਼ਨ ਦੇ ਕੋਲੇ ਹਰ ਚੋਣ ਦੇ ਮੌਕੇ, ਵਿਧਾਨ ਸਭਾ ਦੀ ਚੋਣ ਮੌਕੇ, ਲੋਕ ਸਭਾ ਦੀ ਚੋਣ ਮੌਕੇ ਤੇ ਸ਼ਿਕਾਇਤਾਂ ਦੀਆਂ ਪੰਡਾਂ ਜਾਂਦੀਆਂ ਹੁੰਦੀਆਂ ਤੇ ਪੰਡਾਂ ਪੰਡਾਂ ਹੀ ਰਹਿ ਜਾਂਦੀਆਂ ਜੀ।
ਬਾਕੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦਿੱਲੀ ਦੀਆਂ ਪਾਰਟੀਆਂ ਨੂੰ ਕੀ ਕਿਹਾ?
ਬਾਦਲ ਸਾਹਿਬ ਨੇ ਅੱਜ ਇਹ ਗੱਲ ਕਹੀ, ਉਹ ਕਹਿੰਦੇ ਜੀ ਦੇਖੋ ਜੇਕਰ ਪੰਜਾਬ ਨੂੰ ਬਚਾਉਣਾ ਤਾਂ ਖੇਤਰੀ ਪਾਰਟੀ ਨਾਲ ਜੁੜਨਾ ਪਊਗਾ। ਉਹ ਕਹਿੰਦੇ ਭਾਵੇਂ ਆਪ ਹੋਵੇ, ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਹੋਵੇ ਬੀਜੇਪੀ। ਉਹ ਕਹਿੰਦੇ ਵੀ ਦਿੱਲੀੋਂ ਚੱਲਦੀਆਂ ਪਾਰਟੀਆਂ ਨੂੰ ਪੰਜਾਬ ਦਾ ਕੀ ਪਤਾ, ਇਹਨਾਂ ਨੇ ਤਾਂ ਆਪਦੇ ਕਰਿੰਦੇ ਰੱਖੇ ਹੁੰਦੇ ਵੀ ਭਾਈ ਸਾਡੇ ਮੁਤਾਬਕ ਚੱਲਣਾ, ਇਸ਼ਾਰਾ ਉੱਥੋਂ ਹੁੰਦਾ, ਨਾ ਇਹਨਾਂ ਦੀ ਕੋਈ ਗੱਲ ਸੁਣਦਾ ਨਾ ਕੋਈ ਗੱਲ ਮੰਨਦਾ। ਉਹਨਾਂ ਨੇ ਕਿਹਾ ਜੀ ਕਿ ਲੋੜ ਇਸ ਵਕਤ ਇਸ ਗੱਲ ਦੀ ਹੈ ਵੀ ਖੇਤਰੀ ਪਾਰਟੀ ਨੂੰ ਮੂਹਰੇ ਕੀਤਾ ਜਾਵੇ, ਜਿਹੜੇ ਸੂਬੇ ਦੇ ਵਿੱਚ ਖੇਤਰੀ ਪਾਰਟੀ ਮੂਹਰੇ ਹੋਊਗੀ ਉਸੇ ਸੂਬੇ ਦਾ ਕੁਝ ਬਣਦਾ ਹੈਗਾ। ਸੋ ਅੱਜ ਉਹਨਾਂ ਨੇ ਇਹ ਗੱਲਾਂ ਪੇਸ਼ ਕੀਤੀਆਂ ਜੀ।
ਸੋ ਟਹਿਣਾ ਜੀ, ਭਵਿੱਖ 'ਚ ਆਉਣ ਵਾਲਾ ਮੌਸਮ ਬਾਰੇ ਕੀ ਰਿਪੋਰਟ ਹੈ?
ਬਹੁਤ ਗਰਮੀ ਹੋਣੀ ਜੀ। ਮੌਸਮ ਵਿਭਾਗ ਕਹਿੰਦਾ ਵੀ ਇੱਥੇ ਅਠਤਾਲੀ ਡਿਗਰੀ ਤੱਕ ਟੈਂਪਰੇਚਰ ਹੋ ਸਕਦਾ, ਸੰਤਾਲੀ ਤੋਂ ਲੈ ਕੇ ਅਠਤਾਲੀ ਤੱਕ ਟੈਂਪਰੇਚਰ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਆ। ਤੇ ਪੰਜਾਬ ਦੇ ਵਿੱਚ ਸਾਢੇ ਪੰਤਾਲੀ ਛਿਆਲੀ ਤਾਂ ਅੱਜ ਵੀ ਸੀਗਾ ਜੀ। ਮੈਂ ਨਾ ਵੀ ਪੂਰਾ ਸੜਕਾਂ ਦੇ ਉੱਤੇ ਦੁਪਹਿਰ ਦੇ ਵੇਲੇ ਕਰਫਿਊ ਵਰਗੀ ਹਾਲਤ ਹੁੰਦੀ ਹੈ ਤੇ ਸਵੇਰ ਦੇ ਵੇਲੇ ਤੇ ਸ਼ਾਮ ਦੇ ਵੇਲੇ ਸਾਢੇ ਛੇ ਸੱਤ ਵਜੇ ਤੋਂ ਬਾਅਦ ਆਥਣ ਦੇ ਵੇਲੇ ਬਾਜ਼ਾਰਾਂ ਦੇ ਵਿੱਚ ਰੌਣਕ ਹੁੰਦੀ ਹੈ। ਬਾਅਦ ਦੇ ਵਿੱਚ ਤਾਂ ਦੁਪਹਿਰ ਦੇ ਵੇਲੇ ਤਾਂ ਦਿਸਦੇ ਹੀ ਬਹੁਤ ਘੱਟ ਲੋਕ ਆ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ।
ਕੁਝ ਹੋਰ ਹੈ।
Red F M.